ग्रांटा दलों कोई घाट नहीं गलिया नालिया तो देखो सतर साल हो गए सरकार गली उची चक दी है घर नीवे हो जाते लोग घर उच्चा चक लेंदे गली नीवी हो चली जाए तो सतर साल हो गए हजे पता नहीं किथे जाके निबड़ूगा भी मैच कदों करा ना कर रहे हैं वो बारे मैं भी मैं कहना भी उदू पे ਬੱਚਿਆਂ ਦੇ ਪੜਨ ਲਈ ਲਾਇਬ੍ਰੇਰੀ ਹਰੇਕ ਪਿੰਡ ਚ ਹੁਣ ਤੱਕ ਸੰਗਰੂਰ ਜ਼ਿਲ੍ਹੇ ਨੂੰ ਅਸੀਂ 26 ਦੇ ਕਰੀਬ ਲਾਇਬ੍ਰੇਰੀਆਂ ਜਾਰੀ ਕਰ ਚੁੱਕੇ ਹਾਂ ਔਰ ਕਈ ਤਾਂ ਪਿੰਡਾਂ 'ਚ ਜਾਣਦੇ ਹੋਣਗੇ ਕਿ ਨੌਰੀ ਅ ਜਿੱਥੇ ਵੀ ਪਿੰਡਾਂ 'ਚ ਲਾਇਬ੍ਰੇਰੀ ਸ਼ਾਨਦਾਰ ਲਾਇਬ੍ਰੇਰੀਆਂ ਨੇ ਏਸੀ ਲਾਇਬ੍ਰੇਰੀਆਂ ਨੇ ਉੱਥੇ ਕੰਪਿਊਟਰ ਲੱਗੇ ਨੇ ਵਾਈਫਾਈ ਫ੍ਰੀ ਹੈ ਨਾਲ-ਨਾਲ ਲਾਇਬ੍ਰੇਰੀਆਂ ਦੇ ਇਹ ਨਹੀਂ ਹੈਗਾ ਕੱਲੀਆਂ ਕੋਈ ਇਤਿਹਾਸ ਦੀਆਂ ਜਾਂ ਕੋਈ ਹੋਰ ਕਿਤਾਬਾਂ ਨੇ ਸਿਲੇਬਸ ਦੀਆਂ ਕਿਤਾਬਾਂ ਵੀ ਉੱਥੇ ਨੇ ਕਿਉਂਕਿ ਘਰੇ ਕਈ ਵਾਰੀ ਪੜਨ ਦਾ ਮਾਹੌਲ ਨਹੀਂ ਬਣਦਾ ਬੱਚੇ ਬੱਚੀਆਂ ਆ ਕੇ ਉੱਥੇ ਪੜ ਸਕਦੇ ਨੇ ਉੱਥੇ ਪੜਨ ਦਾ ਮਾਹੌਲ ਬਣ ਜਾਂਦਾ ਹੈ ਘਰੇ ਕਈ ਵਾਰੀ ਕਬੀਲਦਰੀ ਦੇ ਕੰਮਾਂ ਚ ਰੋਲੇ ਰੱਪੇ ਚ ਨਹੀਂ ਬਣਦਾ ਮਾਹੌਲ ਉਹ ਤੁਸੀਂ ਦੇਖ ਕੇ ਜਾਇਓ ਸੰਗਰੂਰ ਵਾਲੀ ਲਾਇਬ੍ਰੇਰੀ ਬਰਨ ਵੀਰ ਕਾਲਜ ਦੇ ਨਾਲ ਹੀ ਹੈ ਕਿੰਨੀ ਸ਼ਾਨਦਾਰ ਹੈ ਤੁਸੀਂ ਕਹੋਗੇ ਯਾਰ ਇਹ ਬਾਲੇ ਮੁਲਕ ਦਾ ਹੈ यूपीएससी सेंटर खोलने ਨੇ ਅਸੀਂ ਤਾਂ ਆਇਲਟਸ ਨੂੰ ਡਿਗਰੀ ਸਮਝ ਲਿਆ ਚਲੋ ਜੀ ਪਲੱਸ 2 ਕਰਕੇ ਆਇਲਟਸ ਕਰਕੇ ਚਲੋ ਕੈਨੇਡਾ ਨੂੰ ਉੱਥੇ ਬੁਰਾ ਹਾਲ ਹੋ ਗਿਆ ਜੀ ਹੁਣ ਹੁਣ ਇਧਰ ਨੂੰ ਭੇਜੀ ਜਾਂਦੇ ਹੋ ਕੈਨੇਡਾ ਵਾਲੇ ਆਪਾਂ ਆਪਦਾ ਆਪਦਾ ਮੁਲਕ ਹੀ ਠੀਕ ਕਰਨਾ ਪਊਗਾ ਬਗਾਨਿਆਂ ਤੇ ਆਪਾਂ ਨਹੀਂ ਛੱਡ ਸਕਦੇ ਜੀ ਕਿੰਨਾ ਕਚਿਰ ਆਪਾਂ ਬਗਾਨੇ ਮੁਲਕਾਂ ਤੇ ਸਾਰੇ ਰਵਾਂਗੇ ਆਪਦਾ ਮੁਲਕ ਹੀ ਠੀਕ ਕਰ ਲਈਏ ਕੀ ਘਾਟ ਹੈ ਜੀ ਝੋਟੇ ਦੇ ਸਿਰ ਵਰਗੀ ਧਰਤੀ ਹੈ ਮਿਹਨਤੀ ਕੌਮ ਹੈ ਹਰ ਕਿਸਮ ਦਾ ਮੌਸਮ ਹੈ ਗੁਰੂਆਂ ਦਾ ਆਸ਼ੀਰਵਾਦ ਹੈ ਹਰ ਰੋਜ਼ ਸਵੇਰੇ ਸਰਬੱਤ ਦੇ ਭਲੇ ਦੀ ਬਾਣੀ ਨਾਲ ਉੱਠਦੇ ਆਂ ਤੇ ਰਹਿ ਰਾਤ ਨਾਲ ਸਰਬੱਤ ਦਾ ਭਲਾ ਕਹਿ ਕੇ ਸੌਂਨੇ ਆਂ ਇਤੋਂ ਵੱਡਾ ਕੋਈ ਆਸ਼ੀਰਵਾਦ ਪ੍ਰਾਪਤ ਧਰਤੀ ਹੋ ਸਕਦੀ ਹੈ ਫੇਰ ਭੱਜੀ ਜਾਂਦੇ ਆਂ ਧਰਤੀ ਛੱਡ ਕੇ ਕਿਉਂਕਿ ਕਮੀਆਂ ਰਹਿ ਗਈਆਂ ਸੋ ਤੁਸੀਂ ਕਰਨੀਆਂ ਪੂਰੀਆਂ ਕਿਉਂਕਿ ਤੁਸੀਂ ਜਿਹੜੇ ਸਭ ਤੋਂ ਛੋਟੀ ਥੱਲੇ ਵਾਲੀ ਇਕਾਈ ਹਾਂ ਜੇ ਜੇ ਮੈਨੂੰ ਦੱਸੋਗੇ ਨਹੀਂ ਕਿ ਆ ਕਰਨਾ ਹੈ ਜੀ ਤੇ ਪਤਾ ਕਿਵੇਂ ਲੱਗੂਗਾ ਜਦੋਂ ਮੈਂ ਐਮਪੀ ਸੀ ਉਦੋਂ ਵੀ ਮੈਨੂੰ ਬਹੁਤ ਸਾਰੇ ਪਤਾ ਲਿਆ ਉਦੋਂ ਪਤਾ ਲੱਗਿਆ ਸੀ ਮੈਨੂੰ ਕਿ ਕਈ ਪੰਚਾਇਤਾਂ ਹੀ ਨਹੀਂ ਮਤਾ ਪਾਉਂਦੀਆਂ ਸੀ ਮੈਂ ਕਿਉਂ ਨਹੀਂ ਪਾਉਂਦੇ ਮਤਿਆ ਕਹਿੰਦੇ ਜੀ ਪੰਚਾਇਤ ਕਾਂਗਰਸ ਦੀ ਹੈ ਅੱਛਾ ਸਰਪੰਚ ਕਾਂਗਰਸ ਦਾ ਹੈ ਤੇ ਜੀ ਉਹ ਕਹਿੰਦਾ ਫਿਰ ਭੌਤਵਾਂ ਦੀ ਚੜਾਈ ਹੋ ਜਾਊ ਮੈਂ ਕਿਹਾ ਯਾਰ ਪੈਸੇ ਤਾਂ ਥੋੜੇ ਨੇ ਪੱਥਰ ਉਹਨਾਂ ਦਾ ਨਾਂ ਦਾ ਲਾਦਾਂਗੇ ਕਿਹੜੀ ਗੱਲ ਹੈ ਇਸੇ ਕਰਕੇ ਮੈਂ ਕਿਹਾ ਸੀਗਾ ਕਿ ਸਰਪੰਚ ਜਿਹੜਾ ਉਹਨਾਂ ਕਾਂਗਰਸ ਦਾ ਹੋਣਾ ਚਾਹੀਦਾ ਨਾ ਅਕਾਲੀ ਦਲ ਦਾ ਨਾ ਆਮ ਆਦਮੀ ਪਾਰਟੀ ਦਾ ਸਰਪੰਚ ਪਿੰਡ ਦਾ ਹੋਣਾ ਚਾਹੀਦਾ ਵੀ ਸਾਡੇ ਪਿੰਡ ਦਾ ਸਰਪੰਚ ਆ ਇਹ ਵੋਟਾਂ ਮਿਹਲੇ ਜਿੱਦਾਂ ਮਰਜ਼ੀ ਹੋ ਜਿਓ ਉਹ ਤੁਹਾਡੀ ਮਰਜ਼ੀ ਹੈ ਵੋਟਾਂ ਦਾ ਰੌਲਾ ਤਾਂ ਮਹੀਨਾ ਡੇਢ ਮਹੀਨੇ ਹੁੰਦਾ ਹੈ ਬਾਕੀ ਪੌਣੇ 5 ਸਾਲ ਤਾਂ ਤੁਸੀਂ ਪਿੰਡ ਵੱਲ ਰਹੋ सरपंच ਪਿੰਡ ਦਾ ਹੋਣਾ ਚਾਹੀਦਾ ਪੰਚ ਪਿੰਡ ਦਾ ਹੋਣਾ ਚਾਹੀਦਾ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਵੀ ਮੈਂ ਨਹੀਂ ਸਾਈਨ ਕਰਦਾ ਲੈ ਲਿਆ ਕੇ ਦਿਖਾਓ ਫਿਰ ਇੱਥੇ ਗ੍ਰਾਂਟ ਇਹ ਤਾਂ ਕੋਈ ਪਿੰਡ ਤੋਂ ਬਦਲਾ ਲੈਣ ਵਾਲੀ ਗੱਲ ਹੀ ਹੋਊਗੀ ਨਾ ਫਿਰ ਅਚਾਸੀ ਕੋਈ ਐਦਾਂ ਨਹੀਂ ਕਹਿੰਦੇ ਨਾ ਮੈਂ ਕੋਈ ਇਸ ਇਸ ਕਿਸਮ ਦੀ ਰਾਜਨੀਤੀ ਕਰਦਾ ਤੰਗ ਦੇ ਲਾ ਲਈ ਵੀ ਐਸ ਗਲੀ 'ਚੋਂ ਝਾੜੂ ਨੂੰ ਵੋਟਾਂ ਨਹੀਂ ਪਈਆਂ ਦੋ ਪੁਲੀਆਂ ਹੀ ਪੱਟ ਦੋ ਬਾਅਦ 'ਚ ਕਹੀ ਚਲੋ ਲੈ ਬੁਲਾ ਕੇ ਦਿਖਾਓ ਹੁਣ ਤੁਸੀਂ ਉਹ ਕੰਮ ਤਾਂ ਮੈਂ ਕਰਦਾ ਨਹੀਂ ਮੈਂ ਤਾਂ ਤੁਸੀਂ ਪ੍ਰੋਜੈਕਟ ਬਣਾ ਕੇ ਲਿਆਓ ਜੇ ਪ੍ਰੋਜੈਕਟ ਵਧੀਆ ਮੈਨੂੰ ਨੀ ਮੈਂ ਨਹੀਂ ਦੇਖਦਾ ਕਿ ਇਸ ਪਿੰਡ ਚ ਵੋਟਾਂ ਕਿਹਨੂੰ ਪਈਆਂ ਨੇ ਕਿਉਂ ਨਹੀਂ ਉਹ ਬਾਅਦ ਦੀਆਂ ਗੱਲਾਂ ਪ੍ਰੋਜੈਕਟ ਉਹ ਪ੍ਰੋਜੈਕਟ ਦਿਖਾ ਕੇ ਹੋਰ ਪਿੰਡਾਂ ਨੂੰ ਦਿਖਾਈਏ ਇੱਥੇ ਧੂਰੀ ਵਾਲੇ ਬੈਠੇ ਹੋਣੇ ਬਹੁਤ ਸਾਰੇ ਧੂਰੀ ਦੇ ਪਿੰਡਾਂ ਵਾਲੇ ਹੱਥ ਖੜੇ ਕਰਿਓ ਹੁਣ ਧੂਰੀ ਵਾਲਿਆਂ ਨੂੰ ਮੈਂ ਕਿਹਾ ਸੀਗਾ ਵੀ ਤੁਸੀਂ ਤੁਸੀਂ ਪੰਜਾਬ ਦੀ ਸਰਕਾਰ ਦੀ ਧੂਰੀ ਬਣਾਉਂਗੇ ਬਣ ਕੇ ਤੇ ਇਹਨਾਂ ਨੇ ਕਮਾਲ ਕਰਤੀ ਤੇ ਹੁਣ ਇਹਨਾਂ ਨੇ ਜ਼ਿੰਮੇਵਾਰੀ ਨਿਭਾਤੀ ਮੇਰੀ ਜ਼ਿੰਮੇਵਾਰੀਆਂ ਹੁਣ ਪਿੰਡਾਂ ਚ ਕੰਮ ਕਰਾਉਣ ਦੀ ਸੀਵਰੇਜ ਪਾਉਣ ਦੀ ਖੇਤਾਂ ਚ ਆਪਾਂ ਜਿਹੜੀਆਂ ਕੱਸੀਆਂ ਨਾਲੇ ਤੁਹਾਡੇ ਬੰਦ ਹੋਏ ਪਏ ਨੇ ਦੱਸੋ ਕਿੱਥੇ ਨੇ ਪਾਈਪਾਂ ਪਾਈਏ ਤੇ ਨਹਿਰਾਂ ਚੋਂ ਪਾਣੀ ਲੈ ਕੇ ਪਿੰਡਾਂ ਨੂੰ ਭੇਜੀਏ ਕਈ ਪਿੰਡਾਂ ਨੇ ਤੁਸੀਂ ਵੀਡੀਓ ਦੇਖੀ ਹੋਣੀ ਆ 35 35 40 40 ਸਾਲ ਬਾਅਦ ਕਹਿੰਦੇ ਪਾਣੀ ਆਇਆ ਜੀ ਸਾਡੇ ਪਿੰਡ ਥੱਲੋਂ ਪਧਰਤੀ ਚੋਂ ਕੱਢੀ ਜਾਂਦੇ ਆ ਤੇ ਉਹ ਕੱਸੀਆਂ ਖਾਲਾਂ ਨੂੰ ਭੁੱਲ ਗਏ ਅਸੀਂ ਉਹ ਸਾਰੇ ਕੱਸੀਆਂ ਖਾਲਾਂ ਜਿਹੜੇ ਸ਼ੂਏ ਰਜਵਾਹੇ ਚਲਾ ਲਏ ਚਲਾ ਕੇ ਤੁਸੀਂ ਹੈਰਾਨ ਹੋ ਜਾਓਗੇ ਅੱਜ ਮੈਂ ਤੁਹਾਨੂੰ ਇੱਕ ਅੰਕੜਾ ਦਿੰਨਾ 16 ਮਾਰਚ 2022 ਨੂੰ ਸਰਕਾਰ ਬਣੀ ਸੀ ਸੌ ਚੁੱਕੀ ਸੀ ਖੜਕੜ ਕਲਾਂ ਤੁਹਾਡੇ ਚ ਵੀ ਬਹੁਤ ਸਾਰੇ ਗਏ ਹੋਣਗੇ ਉੱਤੇ ਭਾਗ ਸਿੰਘ ਦੇ ਪਿੰਡ ਉੱਦੋਂ 21% ਪਾਣੀ ਵਰਤ ਰਹੇ ਸੀਗੇ ਨਹਿਰਾਂ ਦਾ 21% ਪਾਣੀ ਪੰਜਾਬ ਇਸਤੇਮਾਲ ਕਰ ਰਿਹਾ ਸੀ ਖੇਤਾਂ ਵਾਸਤੇ ਸਿਰਫ 2 ਸਾਲਾਂ ਚ 84% ਤੇ ਆ ਗਏ ਜੀ ਅੱਜ 84% ਤੇ ਚਾਰ ਗੁਣਾ ਵੱਧ ਗਿਆ ਤੁਹਾਡੇ ਪਿੰਡਾਂ ਚ ਬਹੁਤ ਸਾਰੇ ਪੈਪਾਂ ਪਈਆਂ ਹੋਣੀਆਂ ਬਹੁਤ ਸਾਰੇ ਖਾਲਾਂ ਚ ਪਾਣੀ ਆਇਆ ਹੁਣ ਔਰ ਜਿਹੜਾ ਉਹ ਪਾਣੀ ਹੈ ਨਾ ਹੈਗਾ ਵੀ ਮੀਨਰਲ ਹੈ ਉਹ ਚ ਤੱਤ ਨੇ ਧਰਤੀ ਦੀ ਬਜਾਊ ਸ਼ਕਤੀ ਵੱਧਦੀ ਹੈ ਥੱਲੇ ਤਾਂ ਹੁਣ 600 ਫੁੱਟ ਤੇ ਜਾ ਵੜੇ ਗਰਮ ਪਾਣੀ ਆਉਣ ਲੱਗ ਗਿਆ ਤੱਤ ਆਉਂਦਾ ਨਾ ਹੁਣ ਉਹ ਹੁਣ ਪੁਰਾਣਾ ਜ਼ਮਾਨਾ ਤਾਂ ਰਿਹਾ ਨਹੀਂ ਹੈਗਾ ਵੀ ਵੀ ਠੰਡੇ ਠੰਡੇ ਪਾਣੀ ਚ ਬੋਰ ਥੱਲੇ ਨਾ ਲਾਂਗੇ ਔਲੂ ਚ ਜੱਕ ਕੇ ਖੇਲ ਕਹਦੇ ਨੇ ਚ ਬੱਚਾ ਵੀ ਕਹਦੇ ਨੇ ਗਰਮ ਆਉਂਦਾ ਹੁਣ ਤਾਂ ਤੇ ਨਾ ਹੀ ਕਿਤੇ ਡੇਕ ਵੀ ਨਹੀਂ ਛੱਡੀ ਉਹ ਵੀ ਕਿਸੇ ਟਿਊਬ ਵੱਲ ਤੇ ਡੇਕ ਹੀ ਹੋਵੇ ਪਹਿਲਾਂ ਇਹ ਦੋ ਡੇਕਾਂ ਇੱਕ ਟਾਲੀ ਹੈ ਨਾ ਉੱਥੇ ਬਹਿ ਕੇ ਰੋਟੀ ਖਾਂਦੇ ਸੀ ਚਾਹ ਬਣਾਉਂਦੇ ਸੀ ਇਹ ਕਾਹ ਕੰਮ ਜ਼ਰੂਰ ਕਰਨਾ ਆਪਦੇ ਪਿੰਡਾਂ ਚ ਜਾਂਦੇ ਰਹਾਂ ਹਾਂ ਨੂੰ ਫਿਰਨੀਆਂ ਚ ਤੇ ਪਿੰਡਾਂ ਦੇ ਟਿਊਬ ਵੱਲਾਂ ਤੇ ਦਰਖਤ ਜ਼ਰੂਰ ਲਗਾਉਣੇ ਆ ਦਰਖਤ ਜਿਹੜੇ ਨੇ ਉਹ ਉਹ ਦੇ ਬਿਨਾ ਆਪਾਂ ਆਕਸੀਜਨ ਜਿਹੜੀ ਹੈ ਸਾਹ ਤਾਂ ਲੈਣੇ ਆ ਆਪਾਂ ਤਾਂ ਹੁਣ ਐ ਕਰਨ ਲੱਗੇ ਕਿ ਸੌਂ ਦਾ ਕੀ ਹੈ ਤਾਂ ਬਾਅਦ ਆਵੇ ਨਾ ਆਵੇ ਕਿਰਾਂ ਚੱਕੀਏ ਕੰਮ ਨੂੰ ਕਰਾਂ ਸੋ ਇਹ ਕੰਮ ਦਰਖਤ ਲਾਉਣੇ ਆ ਪਿੰਡਾਂ ਜਾਂਦੇ ਰਾਹਾਂ ਦੇ ਜਾਂ ਟਿਊਬ ਪੱਲਾਂ ਤੇ ਔਰ ਸਭ ਤੋਂ ਵੱਡੀ ਗੱਲ ਹੈ ਪਿੰਡ ਸਾਰਿਆਂ ਨੂੰ ਪਤਾ ਹੁੰਦਾ ਕਿ ਮੇਰਾ ਪਤਾ ਪਿੰਡਾਂ ਵਾਲਿਆਂ ਨਾਲ ਤਾਂ ਪਿੰਡਾਂ ਅਸੀਂ ਮਨਰਗਾ ਸਕੀਮ ਦੇ ਅਧੀਨ ਜਿਲ੍ਹਾ ਸੰਗਰੂਰ ਚ 162 ਲੱਖ ਰੁਪਏ ਨਾਲ 1 ਕਰੋੜ 62 ਲੱਖ ਨਾਲ 320000 1317 ਬੂਟੇ ਲਵਾਏ ਨੇ ਅੱਜ ਕੱਲ ਉਹ ਜਮਾਨਾ ਨਹੀਂ ਹੈਗਾ ਵੀ ਬੂਟੇ ਲਾਤੇ ਬਾਅਦ ਚ ਅਵਾਰਾ ਪਸ਼ੂ ਉਹਨੂੰ ਮੁੱਛ ਗਏ ਜਾਂ ਉਹਨੂੰ ਚਰ ਗਏ ਹੁਣ ਤਾਂ 5-5 ਫੁੱਟ ਦੇ 6-6 ਫੁੱਟ ਦੇ ਹੀ ਆ ਜਾਂਦੇ ਆ ਬਣੇ ਬਣਾਏ ਬਸ ਚੱਲਣਾ ਹੀ ਹੁੰਦਾ ਉਹਨਾਂ ਨੇ ਬਸ ਇਹ ਕੋਸ਼ਿਸ਼ਾਂ ਜ਼ਰੂਰ ਕਰਿਓ ਨੌਜਵਾਨ ਮੁੰਡੇ ਬਹੁਤ ਸਾਰੇ ਚੁਣੇ ਗਏ ਨੇ ਸਰਬਸੰਮਤੀ ਨਾਲ ਬਹੁਤ ਚੁਣੇ ਗਏ ਨੇ ਇਹ ਤੁਹਾਡਾ ਫਰਜ਼ ਬਣਦਾ ਯਾਦ ਰੱਖਣਗੇ ਲੋਕ ਤੁਹਾਨੂੰ ਵੀ ਹਾਂ ਯਾਰ ਕੋਈ ਪੰਚਾਇਤ ਆਈ ਸੀ ਪਿੰਡ ਦਾ ਸੁਧਾਰ ਕਰਤਾ ਦੇਖੋ ਇੱਕ ਪੰਚਾਇਤ ਇੱਕ ਪਿੰਡ ਦੀ ਕਾਇਆ ਪਲਟ ਸਕਦੀ ਹੈ ਇੱਕ ਡੀਸੀ ਇੱਕ ਜ਼ਿਲ੍ਹੇ ਦੀ ਕਾਇਆ ਪਲਟ ਸਕਦਾ ਹੈ ਇੱਕ ਐਮਐਲਏ ਇੱਕ ਹਲਕੇ ਦਾ ਕਾਇਆ ਪਲਟ ਕਰ ਸਕਦਾ ਹੈ ਇੱਕ ਐਮਪੀ ਨੌ ਹਲਕਿਆਂ ਦੀ ਕਾਇਆ ਪਲਟ ਕਰ ਸਕਦਾ ਹੈ ਇੱਕ ਮੁੱਖ ਮੰਤਰੀ ਪੂਰੀ ਸਟੇਟ ਦੀ ਕਾਇਆ ਪਲਟ ਕਰ ਸਕਦਾ ਹੈ ਸੁਵਿਚੇਨ ਬੰਦੀ ਹੈ ਪਹਿਲੀ ਵਾਰ ਆਪਣੇ ਕੋਲੇ ਸੰਗਰੂਰ ਜ਼ਿਲ੍ਹੇ ਵਾਲਿਆਂ ਤੋਂ ਉਹੀ ਸਮਝਦੇ ਸੀ ਵੀ ਪਛੜੇ ਹੋਏ ਨੇ ਬੈਕਵਰਡ ਨੇ ਹੁਣ ਪਤਾ ਲੱਗਿਆ ਉਹਨਾਂ ਨੂੰ ਵੀ ਸਭ ਤੋਂ ਤੇਜ਼ ਤਾਂ ਹੀ ਨੇ ਉਹ ਲੱਗ ਗੱਲ ਹੈ ਵੀ ਆਪਾਂ ਦੱਬੀ ਬੈਠੇ ਸੀ ਆਪਣੇ ਆਪ ਨੂੰ ਆਪਣੇ ਜਜ਼ਬਾਤਾਂ ਨੂੰ ਆਪਾਂ ਨੂੰ ਕੁਝ ਮਿਲਿਆ ਨਹੀਂ ਮੌਕਾ ਨਹੀਂ ਮਿਲਿਆ ਜਦੋਂ ਮਿਲਿਆ ਆਪਾਂ ਨੇ ਫਿਰ ਉਹ ਮੌਕਾ ਛੱਡਿਆ ਨਹੀਂ ਸੋ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀਗਾ ਵੀ ਤੁਹਾਨੂੰ ਦੇਖਣ ਆਇਆ ਕਰਨਗੇ ਲੋਕ ਆਹਾਂ ਨੇ ਉਹ ਜਿਨ੍ਹਾਂ ਨੇ ਮਾਨਜੇ ਨੇ ਸਾਰੇ ਤੇ ਫਿਰ ਦੇਖਣ ਆਉਂਦੇ ਹਨਾ ਲੋਕ ਆ ਨਹੀਂ ਓਏ ਸੰਗਰੂਰ ਵਾਲੇ ਸੋ ਇਸ ਕਰਕੇ ਪਹਿਲਾਂ ਕੌਣ ਜਾਣਦਾ ਸੀ ਇੱਕ ਮੈਂ ਤੁਹਾਨੂੰ ਉਦਾਹਰਨ ਦਿੰਦਾ ਦੇਖੋ 5 ਸਾਲ ਚ ਦੋ ਵਾਰੀ ਕਾਨੂੰਨ ਮੁਤਾਬਕ ಗ್ರಾಮ ਸਭਾ ਹੋਣੀ ਜ਼ਰੂਰੀ ਹੈ ਹੁੰਦੀਆਂ ਤਾਂ ਹੈਗੀਆਂ ਪਰ ਕਾਗਜ਼ਾਂ 'ਚ ਹੀ ਤੁਸੀਂ ಗ್ರಾಮ ਸਭਾ ਜ਼ਰੂਰ ਕਰੋ ಗ್ರಾಮ ਸਭਾ ਦਾ ਮਤਲਬ ਹੈ ਜਿਹੜਾ ਵੀ ਉਸ ਪਿੰਡ ਦਾ ਵੋਟਰ ਹੈ ਦੋ ਦਿਨ ਪਹਿਲਾਂ डीसी ਵੱਲੋਂ ਨੋਟਿਸ ਜਾਰੀ ਹੋਊਗਾ ਵੀ ਅੱਜ 19 ਹੈ ਜੀ 21 ਤਰੀਕ ਨੂੰ ਭਾਈ ಗ್ರಾಮ ਸਭਾ ਹੋਊਗੀ ਫਲਾਨੇ ਬੋਰਡ ਥੱਲੇ ਉੱਥੇ ਜਾਓਗੇ ਉੱਥੇ ਤੁਸੀਂ ਆਪਣੇ ਫੈਸਲੇ ਸੁਣਾ ਦਿਓ ਲੋਕਾਂ ਨੂੰ ਵੀ ਆਹ ਕਰਨੇ ਚਾਹੁੰਦੇ ਆ ਐਨੇ ਪੈਸੇ ਆਏ ਨੇ ਐਨੇ ਖਰਚੇ ਗਏ ਕਿਵੇਂ ਕਰਨਾ ਦੱਸੋ ਪਿੰਡ ਦੇ ਲੋਕ ਜੋ ಗ್ರಾಮ ਸਭਾ ਦਾ ਫੈਸਲਾ ਹੋ ਗਿਆ ਫਿਰ ਤੁਹਾਡੇ ਤੇ ਕੋਈ ਸ਼ੱਕ ਨਹੀਂ ਕਰੂਗਾ ਨੇ ਤਾਂ ਇਹ ਕੰਮ ਬਹੁਤ ਔਖਾ ਹੈ ਪਿੰਡ 'ਚ ਟੂਰਨਾਮੈਂਟ ਅਸੀਂ ਕਰਾਉਂਦੇ ਰਹੇ ਹਾਂ ਮਾਨੂੰ ਟੂਰਨਾਮੈਂਟ ਵਾਸਤੇ ਹਰੇਕ ਸਾਲ ਫੰਡ ਇਕੱਠਾ ਕਰਨੇ ਜਾਂਦੇ ਸੀ ਪਹਿਲਾਂ ਲਾਂਬਾ ਪਿਛਲੇ ਤਾਂ ਖਾ ਗਏ ਹੋਣਗੇ ਫਿਰ ਅਸੀਂ ਕਹੀ ਪਿੱਥੋਂ ਖਾ ਗਏ ਪੱਲਿਓਂ ਪੈਂਦੇ ਜੇ ਤਾਂ ਉਹ ਇਹ ਕਹਿਣਾ ਬਹੁਤ ਸੌਖਾ ਵੀ ਖਾ ਗਏ ਤਾਂ ਖਾ ਗਏ ਲੁੱਟ ਕੇ ਖਾ ਗਏ ਠੀਕ ਹੈ ਨਾ ਜੇ ਹੁਣ ਲੈ ਹੁਣ ਇੱਕ ਹੋਰ ਬੇਨਤੀ ਕਰਦੇ ਜਿੰਨੇ ਪੰਜ ਸਰਪੰਚ ਚੁਣੇ ਗਏ ਨੇ ਕਿਰਪਾ ਕਰਕੇ 6 ਕਿ ਮਹੀਨੇ ਘਰ ਦਾ ਕੰਮ ਨਾ ਕੋਈ ਸ਼ੁਰੂ ਕਰ ਬੈਠੋ ਭਾਵੇਂ ਕਰਜ਼ਾ ਲੈ ਕੇ ਕਰੋਗੇ ਲੋਕ ਕਹਿੰਗੇ ਲੈ ਚੱਲ ਪਿਆ ਕੋਠੀ ਦਾ ਕੰਮ ਆ ਇਹ ਤਾਂ ਸੌਖਾ ਕੰਮ ਐ ਬਹੁਤ ਇਲਜ਼ਾਮ ਲਾਉਣਾ ਤਾਂ ਜਹਾਜ ਆ ਗਿਆ ਉਹ ਹਜੇ ਚਿਰ ਰਹਿ ਲੋ ਮੈਂ ਤੁਹਾਨੂੰ ਦੱਸਾਂ ਬਾਅਦ ਵਿੱਚ ਦੇਖ ਲਾਂਗੇ ਜਰੂਰ ਲੋਕਾਂ ਨਾਲ ਸਲਾਹ ਕਰੋ ਤੇ ਲੋਕਾਂ ਨੂੰ ਦੱਸ ਦਿਓ ਵੀ ਆਹ ਸਾਹਬ ਐ ਜੀ ਇੰਨੇ ਪੈਸੇ ਨੇ ਇੰਨੇ ਲੱਗੇ ਲੈ ਸ਼ਰਤ ਲਾ ਲਓ ساری ਉਮਰ ਜੇ ਤੁਹਾਨੂੰ ਕੋਈ ਹਰਾ ਕੇ ਦਿਖਾ ਦੇ ਆਹੀ ਗੱਲ ਮੈਂ ਸੰਗਰੂਰ ਕੀਤਾ ਸੀ ਸੰਗਰੂਰ 'ਚ ਮੈਂ ਹੋਰ ਕੀ ਕਿ ਮੈਂ ਤੁਹਾਨੂੰ ਸਾਰਾ ਹਿਸਾਬ ਦਿੰਦਾ ਸੀ ਵੀ ਇੰਨੇ ਪੈਸੇ ਆਏ ਸੀ ਇੰਨੇ ਸਕੂਲਾਂ ਤੇ ਲੱਗੇ ਇੰਨੇ ਲਾਇਬ੍ਰੇਰੀਆਂ ਤੇ ਲੱਗੇ ਇੰਨੇ ਦੀਆਂ ਸੋਲਰ ਲਾਈਟਾਂ ਲੱਗੀਆਂ ਇੰਨੇ ਦੀ ਐਂਬੂਲੈਂਸਾਂ ਦੇ ਧਿਆਨ ਲਓ ਜੀ ਸਾਹਬ ਉਹ ਕਹਿੰਦੇ ਦੂ ਪਹਿਲਾਂ ਤਾਂ ਸਾਨੂੰ ਦੱਸਿਆ ਹੀ ਨਹੀਂ ਕਿਸੇ ਨੇ ਵੀ ਐ ਵੀ ਹੁੰਦਾ ਹੁੰਦਾ ਵੀ ਕੋਈ ਸਾਥ ਵੀ ਦੇ ਸਕਦਾ ਜਾਂ ਕੋ ਪੈਸੇ ਵੀ ਆਉਂਦੇ ਆ ਸੋ ਮੈਂ ਅੱਜ ਜਿਹੜੀਆਂ ਸੰਗਰੂਰ ਜ਼ਿਲ੍ਹੇ ਦੀਆਂ ਸਾਰੀਆਂ 422 ਪੰਚਾਇਤਾਂ ਦੇ ਜਿਹੜੇ 398 ਪੰਚ ਨੇ ਜੋ ਇੱਥੇ ਹਾਜ਼ਰ ਨੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਸਟੇਡੀਅਮਾਂ ਵਾਸਤੇ ਲਾਇਬ੍ਰੇਰੀਆਂ ਵਾਸਤੇ ਸਕੂਲ ਕਮਰੇ ਪਾਉਣ ਵਾਸਤੇ ਸਕੂਲ ਚ ਬੈਂਚਾਂ ਵਾਸਤੇ ਸੋਲਰ ਲਾਈਟਾਂ ਵਾਸਤੇ ਪਿੰਡ ਦੀ ਭਲਾਈ ਵਾਸਤੇ ਮਤੇ ਜਰੂਰ ਪਾਓ ਜੇ ਕਿਤੇ ਗਏ ਹੋਏ ਹੋ ਰਿਸ਼ਤੇਦਾਰੀ ਚ ਤਾਂ ਕਹਿ ਦਿਓ ਵੀ ਮੈਂ ਆਉਣਾ ਨਹੀਂ ਬਸ ਵੀ ਮੇਰੇ ਨਾਮ ਬਿਨਾ ਮਤਾ ਨਾ ਪਾਸ ਕਰਿਓ ਤਾਂ ਕਿ ਉਹ ਵਿਕਾਸ ਦੇ ਕੰਮ ਚ ਤੁਹਾਡਾ ਵੀ ਹਿੱਸਾ ਪਵੇ ਤੇ ਇਸ ਗੱਲ ਲਈ ਮੈਂ ਬਧਾਈ ਦਿਨਾ ਕਿ ਬਹੁਤ ਸਾਰੀਆਂ ਸਰਬਸੰਮਤੀਆਂ ਹੋਈਆਂ ਇਸ ਵਾਰ ਸਰਪੰਚ ਬਹੁਤ ਸਾਰੇ ਸਰਬਸੰਮਤੀਆਂ ਨਾਲ ਚੁਣੇਗੇ ਪੰਚਾਇਤਾਂ ਹੀ ਜਾਂ ਸਰਬਸੰਮਤੀਆਂ ਚੁਣੇਵੀਆਂ ਆ। ਔਰ ਜਿਹੜੇ ਸਰਬਸੰਮਤੀਆਂ ਹੋਈਆਂ ਜਿੱਥੇ 5 ਲੱਖ ਰੁਪਏ ਦਾ ਸਰਕਾਰ ਨੇ ਐਨਾਨਸ ਕੀਤਾ ਉਹ ਤੁਹਾਨੂੰ ਮਿਲੂਗਾ। ਉਹਨੂੰ ਜਿੱਥੇ ਮਰਜ਼ੀ ਖਰਚ ਲਿਓ। ਬਾਕੀ ਦੇ ਕੰਮ ਜਿਹੜੀਆਂ ਬਾਕੀ ਦੇ ਰੈਂਟ ਉਹ ਬਾਅਦ ਚ ਪਹਿਲਾਂ ਆਪਦਾ 5 ਲੱਖ ਇਸ ਗੱਲ ਦਾ ਕਿ ਘਟੂ ਘਟੂ 752 ਦੇ ਕੇਸ ਨਹੀਂ ਹੋਏ। दारू ਪੀ ਕੇ ਲਲਕਾਰੇ ਨਹੀਂ ਮਾਰੇ। ਇੱਕ ਦੂਜੇ ਦੇ ਘਰ ਮੂਰੇ ਕਿਸੇ ਦਾ 40 ਲੱਖ ਲੱਗ ਗਿਆ ਇੱਧਰ। ਕਿਸੇ ਦਾ 20 ਲੱਗ ਗਿਆ। ਇੱਕ ਨੇ ਤਾਂ 2 ਕਰੋੜ ਦੀ ਬੋਲੀ ਉਹ ਲਾਤੀ ਸੀ। 2 ਕਰੋੜ ਦੀ ਬੋਲੀ ਲਾਤੀ। ਕਾਦੇ ਵਾਸਤੇ ਕਿੱਥੋਂ ਯਾਰ ਤੁਸੀਂ ਕੱਢੋਗੇ? ਮੇਰਾ ਮਕਸਦ ਇਹੀ ਸੀਗਾ ਕਿ ਸਰਬਸੰਮਤੀ ਕਰ ਲੋ ਪਿੰਡ ਦਾ ਬੰਦਾ ਚੁਣਨਾ ਹੈ ਰੋਜ਼ ਮੱਥੇ ਲਗਦੇ ਹਾਂ ਐਮ ਐਲ ਏ ਨੂੰ ਤਾਂ ਤੁਸੀਂ ਇਹ ਕਹਿ ਸਕਦੇ ਹੋ ਵੀ ਇਹਨੂੰ ਕਿਹੜਾ ਜਾਣਦੇ ਸੀ ਯਾਰਾ ਇਹ ਤਾਂ ਫੋ 25ਵੇਂ ਪਿੰਡ ਦਾ ਸੀਗਾ ਸਾਨੂੰ ਕੀ ਪਤਾ ਸੀ ਇਹ ਹੈ ਜਨਿਕੜਿਓ ਐਮ ਪੀ ਨੂੰ ਵੀ ਕਹਿ ਸਕਦੇ ਹੋ ਵੀ ਕਿਹੜਾ ਪਤਾ ਸੀ ਯਾਰਾ 750 ਪਿੰਡ ਆ ਯਾਰਾ ਹੁਣ ਇਹ ਕਿਹੜਾ ਪਤਾ ਸੀ ਵੀ ਇਹ ਹੈ ਜਨਿਕੜਿਓ ਜਿਨ੍ਹਾਂ ਨੂੰ ਪਿੰਡ ਚ ਤੁਹਾਨੂੰ ਚੁਣੇ ਤੁਹਾਨੂੰ ਤਾਂ ਸਾਰੇ ਜਾਣਦੇ ਆ ਰੋਜ਼ ਇੱਕ ਦੂਜੇ ਦੇ ਮੱਥੇ ਲਗਦੇ ਹਾਂ ਰੋਜ਼ ਇੱਕ ਦੂਜੇ ਦੇ ਰਿਸ਼ਤੇਦਾਰੀਆਂ ਚ ਦੁੱਖਾਂ ਸੁੱਖਾਂ ਜਾਣਦੇ ਹੋ ਸੋ ਤੁਸੀਂ ਤਾਂ ਸਭ ਤੋਂ ਆਰਗੈਨਿਕ ਤੁਸੀਂ ਹੋ ਲੋਜੋ ਲੋਕਾਂ ਨੇ ਚੁਣਿਆ ਆਰਗੈਨਿਕ ਸੋ ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਇਸ ਕੰਮ ਲਈ ਤੁਸੀਂ ਚੁਣੇ ਗਏ ਅੱਜ ਸਾਰੇ ਪੰਜਾਬ ਦੇ ਵਿੱਚ ਲਗਭਗ 80000 ਦੇ ਕਰੀਬ ਜਿਹੜੇ ਪੰਜ ਚੁਣੇ ਗਏ ਨੇ ਉਹਨਾਂ ਨੂੰ ਸੌ ਚੱਕਾਈ ਜਾਊਗੀ ਤੇ ਤੁਹਾਡੇ ਕੋਲ ਸਾਰਿਆਂ ਕੋਲੇ ਸੌ ਚੱਕ ਫਾਰਮ ਪਹੁੰਚ ਗਿਆ ਹੋਣਾ ਹੈਗਾ ਹੱਥ ਕੜੇ ਕਰ ਦੋ ਜਿੰਨਾ ਕਹੇਗਾ ਤੇ ਇਹਦਾ ਜਿਹੜੀ ਰਸਮ ਹੈ ਕੀ ਸਭ ਤੋਂ ਪਹਿਲਾਂ ਰਾਸ਼ਟਰੀ ਗੀਤ ਹਾਂ ਹਾਂ ਕਰ ਦੋ ਨੂੰ ਹਾਂਜੀ ਸੋ ਹੁਣ ਮਾਨਯੋਗ ਮੁੱਖ ਮੰਤਰੀ ਜੀ ਸਾਰੇ ਹੀ ਨਵੇਂ ਚੁਣੇ ਪੰਜ ਸਹਿਬਾਨ ਨੂੰ ਸੋਚ ਕਾਉਣਗੇ ਜਿਹੜੇ ਪੰਜ ਸਹਿਬਾਨ ਨੇ ਉਹ ਸਾਰੇ ਖੜੇ ਹੋ ਜਾਣ। ਜੇ ਤੁਹਾਡੇ ਕੋਲੇ ਸੌਂ ਵਾਲਾ ਜਿਹੜਾ ਕਾਗਜ਼ ਹੈ ਉਹ ਹੋਊਗਾ। ਪੰਜਾਬੀਆਂ ਕੋਲ ਤਾਂ ਇਹ ਹਰੇਕ ਕੋਲੇ ਹੁੰਦਾ ਹੈ। ਕਿਉਂਕਿ ਆਪਾਂ ਤਾਂ ਆਹੀਂ ਲੱਗਦਾ ਕੀ ਪਤਾ ਕਿੱਦਾਂ ਸੌਂ ਚੱਕਣੀ ਪੈ ਜੇ। ਸੋ ਸਾਰਿਆਂ ਨੂੰ ਵਧਾਈਆਂ। ਇਹਦੇ 'ਚ ਲਿਖਿਆ ਹੋਇਆ ਦੇਖੋ ਮੈਂ ਉਸ ਤੋਂ ਬਾਅਦ ਖਾਲੀ ਥਾਂ ਛੱਡੀ ਹੋਈ ਹੈ। ਉਹ ਖਾਲੀ ਥਾਂ ਤੁਹਾਡੇ ਨਾਮ ਵਾਲੀ ਹੈ। ਪਹਿਲਾਂ ਮੈਂ ਕਹੂੰਗਾ ਜਦੋਂ ਮੈਂ ਤੋਂ ਬਾਅਦ ਤੁਸੀਂ ਆਪਣਾ ਨਾਮ ਬੋਲਣਾ ਹੈ ਉਸ ਤੋਂ ਬਾਅਦ ਜੋ-ਜੋ ਮੈਂ ਬੋਲੀ ਜਾਊਂਗਾ ਪਿੱਛੇ-ਪਿੱਛੇ ਤੁਸੀਂ ਬੋਲੀ ਜਾਣਾ ਸ਼ੁਰੂ ਕਰੀ ਮੈਂ ਆਪਣਾ ਆਪਣਾ ਨਾਮ ਲੈ ਲਓ ਸਾਰੇ ਸੱਚੇ ਦਿਲੋਂ ਈਸ਼ਵਰ ਦੀ ਸੌਂ ਖਾਂਦਾ ਜਾਂ ਖਾਂਦੀ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਟਾ ਰੱਖਾਂਗਾ ਰੱਖਾਂਗੀ ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਮੈਂ ਪੰਜ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਚਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾ ਕਿਸੇ ਡਰ ਪੱਖਪਾਤ ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰ ਥੱਲੇ ਸਾਰਿਆਂ ਦੇ ਸਾਈਨ ਹੋ ਜਾਣਗੇ ਬਹੁਤ ਬਹੁਤ ਤੁਹਾਨੂੰ ਵਧਾਈਆਂ ਹੁਣ ਤੁਸੀਂ ਮੋਹਰਾਂ ਤਾਂ ਮੈਨੂੰ ਲੱਗਦਾ ਬਣਾ ਲੀਆਂ ਹੋਣੇ ਆਂ ਕਈ ਤਾਂ ਗੀਜੇ ਚ ਪਾਈ ਫਿਰਦੇ ਹੋਣਗੇ ਹੁਣ ਲਾਉਣੀਆਂ ਸ਼ੁਰੂ ਕਰ ਦੋ ਕਿਉਂਕਿ ਸਰਪੰਚਾਂ ਨੂੰ ਸੋਂ ਪਹਿਲਾਂ ਹੋ ਗਈ ਪੰਜ ਅੱਜ ਹੋਗੇ ਪੰਚਾਇਤ ਕੰਪਲੀਟ ਹੋ ਗਈ ਚਾਣਸਾਰ ਪਹਿਲੇ ਹੀ ਮਤਾ ਪਿੰਡ ਦੇ ਵਿਕਾਸ ਦਾ ਪਾਓ ਕਿਸੇ ਦਾ ਕੋਈ ਸ਼ਗਨ ਸਕੀਮ ਦੇ ਪੈਸੇ ਰਹਿੰਦੇ ਨੇ ਕਿਸੇ ਦੇ ਕੋਈ ਗਰੀਬਾਂ ਦੇ ਕੰਮ ਹੋਣ ਵਾਲੇ ਰਹਿੰਦੇ ਨੇ ਕਿਸੇ ਦੇ ਘਰ ਦੀ ਛੱਤ ਪੈਣ ਵਾਲੀ ਆ ਗਰੀਬਾਂ ਦੇ ਜੋ ਗਵਰਨਮੈਂਟ ਦੀਆਂ ਸਕੀਮਾਂ ਨੇ ਮੈਂ ਨਹੀਂ ਚਾਹੁੰਦਾ ਕਿ ਇੱਕ ਵੀ ਸਕੀਮ ਜਿਹੜੀ ਹੈ ਉਹ ਤੁਹਾਡਾ ਪਿੰਡ ਬਾਂਝਾ ਰਹੇ ਜੇ ਵਰਤੋ ਜੀ ਬਹੁਤ-ਬਹੁਤ ਮੁਬਾਰਕਾਂ ਬਹੁਤ-ਬਹੁਤ ਧੰਨਵਾਦ ਸਾਰਿਆਂ ਨੂੰ ਤੇ ਮੇਰੇ ਵੱਲੋਂ ਇੱਕ ਵਾਰੀ ਫੇਰ ਜਿੰਨੇ ਵੀ ਤੁਸੀਂ ਇੱਥੇ ਚੱਲ ਕੇ ਆਏ ਹੋ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ ਆ ਤੇ ਮੈਨੂੰ ਬਹੁਤ ਖੁਸ਼ੀ ਆ ਅੱਜ ਮੈਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਸਾਡੇ ਆਪਣੇ ਚੁਣੇ ਹੋਏ ਪੰਜਾਂ ਚਾਰ ਸਰਪੰਚਾਂ ਨੂੰ ਮਿਲ ਵੀ ਰਿਹਾ ਤੇ ਸੌਂਪ ਚੁਕਾ ਕੇ ਉਹਨਾਂ ਨੂੰ ਉਹਨਾਂ ਦੇ ਫਰਜ਼ਾਂ ਨੂੰ ਨਿਭਾਉਣ ਦੀ ਮੈਂ ਜਿਹੜੀ ਸੇਵਾ ਉਹ ਲੱਗੀ ਹੈ ਮੇਰੇ ਜਿਵੇਂ ਉਹ ਨਿਭਾ ਰਿਆਂ ਬਹੁਤ ਬਹੁਤ ਸਾਨੂੰ ਸਾਰਿਆਂ ਨੂੰ ਵਧਾਈਆਂ ਪਰਿਵਾਰਾਂ ਨੂੰ ਵਧਾਈਆਂ ਬਸ ਹੁਣ ਤੋਂ ਬਾਅਦ ਪੰਚਾਇਤਾਂ ਜਿਹੜੀਆਂ ਨੇ ਉਹ ਕੰਮ ਸ਼ੁਰੂ ਕਰ ਦੋ ਪੈਸੇ ਦੀ ਕੋਈ ਕਮੀ ਨਹੀਂ ਆਊਗੀ ਸਿੱਧੇ ਆ ਜਾਓ ਜੇ ਕੋਈ ਕਾਂਗਰਸ ਵਾਲੇ ਵੀ ਹੋਏ ਜਾਂ ਕਿਸੇ ਹੋਰ ਪਾਰਟੀ ਦੇ ਹੋਵੇ ਇਸ ਗੱਲੋਂ ਨਾ ਡਰਿਓ ਕੋਈ ਯਾਰ ਪਤਾ ਨਹੀਂ ਉੱਥੋਂ ਜਵਾਬ ਨਾ ਮਿਲ ਜੇ ਨਾ ਮੈਂ ਮੁੱਖ ਮੰਤਰੀ ਸਾਰਿਆਂ ਦੇ ਹੀ ਆ ਜਿਨ੍ਹਾਂ ਨੇ ਮੈਨੂੰ ਵੋਟਾਂ ਨਹੀਂ ਪਾਈਆਂ ਉਹਨਾਂ ਦਾ ਵੀ ਮੁੱਖ ਮੰਤਰੀ ਮੈਂ ਆ ਆਪਣੇ ਲਈ ਪੰਜਾਬ ਜਿਆਦਾ ਪ੍ਰਾਇੋਰਟੀ ਹੈ ਸਭ ਤੋਂ ਪਹਿਲਾਂ ਆਪਣਾ ਪੰਜਾਬ ਹੈ ਸੋ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮੁਬਾਰਕਾਂ